ਅਨਿਲ ਜੋਸ਼ੀ ਜੀ ਜਿੰਦਾਬਾਦ। ਬੋਲੇ ਸੋ ਨਿਹਾਲ।
ਹਲਕਾ ਅਜਨਾਲਾ ਦੇ ਵੱਖ-ਵੱਖ ਪਿੰਡਾਂ 'ਚ ਜੋਧ ਸਿੰਘ ਸਮਰਾ ਵੱਲੋਂ ਅਨਿਲ ਜੋਸ਼ੀ ਦੇ ਹੱਕ 'ਚ ਕਰਵਾਈਆਂ ਗਈਆਂ ਵੱਖ-ਵੱਖ ਭਰਵੀਆਂ ਮੀਟਿੰਗਾਂ। ਅਨਿਲ ਜੋਸ਼ੀ ਵੱਲੋਂ ਧਾਲੀਵਾਲ ਅਤੇ ਔਜਲਾ ਵਿਰੁੱਧ ਸਾਧੇ ਤਿੱਖੇ ਨਿਸ਼ਾਨੇ। ਲੋਕ ਸਭਾ ਅੰਮ੍ਰਿਤਸਰ ਤੋਂ ਅਕਾਲੀ ਦਲ ਵੱਲੋਂ ਚੋਣ ਲੜ ਰਹੇ ਅਨਿਲ ਜੋਸ਼ੀ ਦੀਆਂ ਜੋਧ ਸਿੰਘ ਸਮਰਾ ਵੱਲੋਂ ਹਲਕਾ ਅਜਨਾਲਾ ਦੇ ਵੱਖ-ਵੱਖ ਪਿੰਡਾਂ, ਜਿਨ੍ਹਾਂ 'ਚ ਨਿਜ਼ਾਮਪੁਰਾ, ਮੋਹਨ ਭੰਡਾਰੀਆਂ, ਬੱਲ ਬਾਵਾ, ਨਵਾਂ ਪਿੰਡ ਝੰਡੇਰ ਅਤੇ ਚੱਕ ਸਿਕੰਦਰ ਦੇ ਅਕਾਲੀ ਵਰਕਰਾਂ ਦੀਆਂ ਮੀਟਿੰਗਾਂ ਰਮਦਾਸ ਰੋਡ ਪੈਲਸ ਵਿੱਚ ਕਰਵਾਈਆਂ ਗਈਆਂ, ਜਿਸ ਵਿੱਚ ਵੱਡੀ ਗਿਣਤੀ ਵਿੱਚ ਅਕਾਲੀ ਵਰਕਰ ਅਤੇ ਆਗੂ ਸ਼ਾਮਲ ਹੋਏ। ਇਸ ਮੌਕੇ ਵੱਡੀ ਗਿਣਤੀ 'ਚ ਪਹੁੰਚੇ ਅਕਾਲੀ ਵਰਕਰਾਂ ਨੂੰ ਸੰਬੋਧਨ ਕਰਦਿਆਂ ਅਨਿਲ ਜੋਸ਼ੀ ਅਤੇ ਜੋਧ ਸਿੰਘ ਸਮਰਾ ਨੇ ਕਿਹਾ ਕਿ ਇਸ ਵਾਰ ਇਹ ਸੀਟ ਅਕਾਲੀ ਦਲ ਸ਼ਾਨਦਾਰ ਤਰੀਕੇ ਨਾਲ ਜਿੱਤੇਗਾ। ਉਹਨਾਂ ਨੇ ਕੁਲਦੀਪ ਸਿੰਘ ਧਾਲੀਵਾਲ ਅਤੇ ਗੁਰਜੀਤ ਸਿੰਘ ਔਜਲਾ ਉੱਪਰ ਵੀ ਤਿੱਖੇ ਨਿਸ਼ਾਨੇ ਸਾਧਦੇ ਹੋਏ ਕਿਹਾ ਕਿ ਦੋਵਾਂ, ਇੱਕ ਗੁਰਜੀਤ ਸਿੰਘ ਔਜਲਾ ਸੰਸਦ ਮੈਂਬਰ ਹਨ ਅਤੇ ਕੁਲਦੀਪ ਸਿੰਘ ਧਾਲੀਵਾਲ ਮੌਜੂਦਾ ਮੰਤਰੀ ਹਨ। ਦੋਵਾਂ ਵੱਲੋਂ ਹੀ ਹਲਕਿਆਂ ਦੇ ਵਿਕਾਸ ਨਹੀਂ ਕਰਵਾਏ ਜਾ ਸਕੇ। ਉਹਨਾਂ ਨੇ ਕਿਹਾ ਕਿ ਗੁਰਜੀਤ ਸਿੰਘ ਔਜਲਾ ਦੇ ਘਰ ਦੇ ਅੱਗੇ ਗੰਦਾ ਨਾਲਾ ਹੈ, ਜੋ ਬਣਵਾ ਨਹੀਂ ਸਕੇ, ਜਦ ਕਿ ਕੁਲਦੀਪ ਸਿੰਘ ਧਾਲੀਵਾਲ ਅਜਨਾਲੇ ਦੀਆਂ ਸੜਕਾਂ ਹੀ ਨਹੀਂ ਬਣਵਾ ਸਕੇ। ਉਹਨਾਂ ਨੇ ਕਿਹਾ ਕਿ ਉਹਨਾਂ ਦੀ ਸਰਕਾਰ ਆਉਣ 'ਤੇ ਸਾਰੇ ਹੀ ਕੰਮ ਕਰਵਾਏ ਜਾਣਗੇ। ਇਸ ਮੌਕੇ ਅਨਿਲ ਜੋਸ਼ੀ ਵੱਲੋਂ ਤਲਬੀਰ ਸਿੰਘ ਗਿੱਲ ਉੱਪਰ ਵੀ ਤਿੱਖੇ ਨਿਸ਼ਾਨੇ ਸਾਧੇ। ਉਹਨਾਂ ਨੇ ਕਿਹਾ ਕਿ ਜਦ ਕੋਈ ਬੰਦਾ ਹੰਕਾਰ ਵਿੱਚ ਆ ਜਾਂਦਾ ਹੈ ਤਾਂ ਉਸ ਦੀ ਮੱਤ ਮਾਰੀ ਜਾਂਦੀ। ਉਹਨਾਂ ਨੇ ਕਿਹਾ ਕਿ ਤਲਬੀਰ ਸਿੰਘ ਗਿੱਲ ਸ਼ਾਇਦ ਇਹ ਸਮਝਦਾ ਕਿ ਸਾਰੇ ਹੀ ਪਾਰਟੀ ਵਰਕਰ ਉਹਨਾਂ ਦੀ ਜੇਬ 'ਚ ਹਨ ਅਤੇ ਉਹਨਾਂ ਦੇ ਮਗਰ ਹੀ ਆਉਣਗੇ, ਪਰ ਕੋਈ ਵੀ ਵਰਕਰ ਉਸ ਦੇ ਨਾਲ ਨਹੀਂ ਗਿਆ।
ਹਾਂਜੀ ਸਰ, ਅੱਜ ਤੁਸੀਂ ਹਲਕਾ ਅਜਨਾਲਾ 'ਚ ਮੀਟਿੰਗ ਨੂੰ ਸੰਬੋਧਨ ਕਰਨ ਆਏ, ਕੀ ਕਹਿਣਾ ਚਾਹੁੰਦੇ?
ਦੇਖੋ, ਇਲੈਕਸ਼ਨਾਂ ਦੇ ਵਿੱਚ ਮੀਟਿੰਗਾਂ ਸੰਬੋਧਨ ਕਰੀਦੀਆਂ ਵਾ, ਆਪਣੀ ਆਪਣੀ ਗੱਲ ਰੱਖੀ ਦੀ। ਹੁਣ ਚਾਰ ਕੈਂਡੀਡੇਟ ਹੈ, ਚੌਹਾਂ ਦਾ ਮੈਂ ਤੇ ਇਹਨਾਂ ਕੰਪੈਰੀਜ਼ਨ ਕਰੋ, ਹਨਾ। ਦੋ ਤੇ ਪੋਸਟਾਂ ਤੇ ਇਸ ਵੇਲੇ, ਇੱਕ ਮੰਤਰੀ ਆ, ਇੱਕ ਦੋ ਵਾਰੀ ਦਾ ਐਮਪੀ ਆ। ਜੇ ਉਹਨਾਂ ਨੇ ਕੋਈ ਕੀਤਾ ਤੇ ਦਿਖਾਓ ਵੀ ਆਹ ਕੀਤਾ। ਇਹੀ ਦੱਸਿਆ ਵੀ ਉਹ 3 ਕਿਲੋਮੀਟਰ ਸੜਕ ਨਹੀਂ ਅਜਨਾਲੇ ਦੀ ਬਣਾ ਸਕਿਆ ਜਿਹੜਾ ਮੰਤਰੀ, ਉਹ ਪਾਰਲੀਮੈਂਟ ਦਾ ਕੀ ਕਰ ਦੂਗਾ? ਉਹਨੂੰ ਨਾਲੇ ਸਰਕਾਰ ਨੇ ਨਲਾਇਕ ਕਰਾਰ ਦੇ ਦਿੱਤਾ। ਇਹ ਨਲਾਇਕ ਆ, ਤਿੰਨ ਡਿਪਾਰਟਮੈਂਟ ਉਹਦੇ ਕੋਲ ਲੱਲੇ ਆ, ਇੱਕ ਡਿਪਾਰਟਮੈਂਟ ਐਨਆਰਆਈ ਰਹਿ ਗਿਆ, ਝੰਡੀ ਹਿਲਦੀ ਉਹਦੀ, ਉਹ ਡਿਪਾਰਟਮੈਂਟ 'ਚ ਹੈ ਕੁਛ ਨਹੀਂ ਗਾ, ਐਨਆਰਆਈ ਡਿਪਾਰਟਮੈਂਟ। ਇਸ ਕਰਕੇ ਉਹਨੂੰ ਇਸ ਤੋਂ ਬਾਅਦ ਮੈਨੂੰ ਜਾਪਦਾ ਹਾਰਨਾ ਉਹਨੇ ਬੁਰੀ ਤਰ੍ਹਾਂ, ਉਹਨੂੰ ਲਾਹ ਕੇ ਛੁੱਟੀ ਕਰਨੀ ਉਹਦੀ, ਤੇ ਫਿਰ ਸਮੋਸੇ ਤੇ ਉਹਨੇ ਬਣਾਉਣੇ ਸਪਰਿੰਗ ਰੋਲ ਜਿਹੜੇ ਤੁਸੀਂ ਵੇਖੇ ਬਣਾਉਂਦਾ ਨਾ, ਜਾਚ ਹੈ ਇਹਨਾਂ ਨੂੰ, ਜਾਚ ਹੈ ਨਾ?
ਹਾਂਜੀ।
ਬਹੁਤ ਸੋਹਣੇ ਬਣਾਊਗਾ, ਦੁਕਾਨ ਉਹਨੇ ਚਲਾ ਲੈਣੀ ਹੈ। ਦੂਜਾ ਐਮਪੀ ਆ ਦੋ ਵਾਰੀ ਦਾ ਔਜਲਾ, ਉਹਦੇ ਘਰ ਦੇ ਅੱਗੇ ਗੰਦਾ ਨਾਲਾ, ਉਹ ਆਪਣੇ ਘਰ ਅੱਗੇ ਨਹੀਂ ਕੁਝ ਕਰ ਪਾਇਆ। ਮੈਂ ਲੋਕਾਂ ਨੂੰ ਕਿਹਾ, ਦੱਸੋ ਤੁਸੀਂ ਫਿਰ ਤੋਂ ਇਹਦਾ ਵੀ ਦੱਸ ਦਿਓ ਤੁਸੀਂ ਕੀ ਕਰ ਸਕਦਾ। ਜਿਹੜਾ ਦੋ ਵਾਰੀ ਐਮਪੀ ਰਹਿ ਕੇ ਆਪਣੇ ਘਰ ਦੇ ਅੱਗੇ ਕੁਝ ਨਹੀਂ ਕਰ ਪਾਇਆ, ਉਹ ਵੀ ਤੁਹਾਡਾ ਕੀ ਕਰੂਗਾ? ਇੱਕ ਵੈਸੇ ਅਮਰੀਕਾ ਤੋਂ ਆਇਆ, ਉਹਨੂੰ ਪਤਾ ਹੀ ਨਹੀਂ ਆ। ਉਹਦੇ ਇੱਕੋ ਇੱਕੋ ਗੱਲ ਦੱਸਣ ਦੇ ਵਿੱਚ ਹੀ ਸਾਰਾ ਉਹਨੇ ਟਾਈਮ ਲੰਘਾ ਦੇਣਾ ਤੇ ਮੈਂ ਸੰਧੂ ਨਹੀਂ ਸਮੁੰਦਰੀ ਆ, ਮੈਂ ਸੰਧੂ ਨਹੀਂ ਸਮੁੰਦਰੀ ਆ। ਹੁਣ ਨਾ ਉਹਨੂੰ ਕੋਈ ਸਮੁੰਦਰੀ ਮੰਨੇ ਤੇ ਨਾ ਉਹਨੂੰ ਸੰਧੂ ਮੰਨੇ, ਨਾ ਕੋਈ ਉਹਨੂੰ ਜਾਣਦਾ। ਬਾਹਰ ਵਾਲਿਆਂ ਨੂੰ ਦੋ ਵਾਰੀ ਫੇਲ ਕਰਤਾ ਅੱਗੇ। ਗੁਰਦਾਸਪੁਰ ਨੇ ਵੀ ਬੁਰਾ ਸਵਾਦ ਵੇਖ ਲਿਆ ਬਾਹਰ ਵਾਲੇ ਬੰਦੇ ਦਾ। ਅੱਗੇ ਉਹ ਦਿੱਲੀਓਂ ਲਿਆਉਂਦੇ, ਹੁਣ ਅਮਰੀਕਾ ਤੋਂ ਲਿਆਏ ਆ, ਤੇ ਜੇ ਦਿੱਲੀ ਵਾਲਾ ਹੀ ਨਹੀਂ ਕਦੀ ਮੁੜਿਆ ਤੇ ਅਮਰੀਕਾ ਵਾਲਾ ਕੀ ਕਰੂਗਾ?
ਸਰ, ਜਿਹੜੀ ਤੁਹਾਡੀ ਸੀਟ ਹੈ ਉਹ ਪਹਿਲਾਂ ਬੀਜੇਪੀ ਲੜ ਰਹੀ ਸੀ, ਇਸ ਵਾਰ ਅਕਾਲੀ ਦਲ ਇਕੱਲਿਆ ਲੜ ਰਿਹਾ ਹੈ ਇਸ ਦਾ?
ਨਾ, ਬੀਜੇਪੀ ਵੀ ਲੜਦੀ ਪਈ ਆ।
ਨਹੀਂ ਸਰ, ਇਸ ਵਾਰ ਵੱਖ-ਵੱਖ ਲੜ ਰਹੇ ਆ।
ਆ ਤੇ ਬੜੀ ਗੱਲ ਆ ਸਗੋਂ ਸਾਨੂੰ ਉਹਨਾਂ ਨੂੰ ਆਪਣਾ ਜ਼ੋਰ ਪਤਾ ਲੱਗ ਜੂ ਕਿੰਨਾ ਕੁ ਹੈਗਾ ਬੀਜੇਪੀ ਵਾਲਿਆਂ ਨੂੰ।
ਇਸ ਦਾ ਕੋਈ ਪ੍ਰਭਾਵ ਪਏਗਾ ਤੁਹਾਡੇ?
ਡਾਂਗਾਂ ਵਾਲੇ ਤੇ ਬਾਈਪਾਸ ਤੇ ਹੀ ਖਲੋਤੇ ਹੁੰਦੇ ਸਵਾਗਤ ਕਰਨ ਨੂੰ, ਸਪੀਡ ਹੀ ਚੈੱਕ ਕਰਦੇ ਆ ਉਹ।
ਸਰ, ਸ਼ਹਿਰ ਅੰਮ੍ਰਿਤਸਰ 'ਚ ਕਿਹੋ ਜਿਹਾ ਅਕਾਲੀ ਦਲ ਨੂੰ ਰਿਸਪੌਂਸ ਮਿਲ ਰਿਹਾ?
ਪੂਰਾ ਵਧੀਆ, ਬਹੁਤ ਵੱਡੀ ਗਿਣਤੀ ਦੇ ਨਾਲ ਅਸੀਂ ਜਿਹੜੀ ਆ ਇਹ ਸੀਟ ਜਿੱਤ ਰਹੇ ਹਾਂ।
ਤੇ ਸਰ, ਤਲਬੀਰ ਗਿੱਲ ਤੁਹਾਨੂੰ ਅੱਧ ਵਿਚਾਲੇ ਛੱਡ ਕੇ ਚਲੇ ਗਏ, ਇਸ ਦਾ ਕੋਈ ਪ੍ਰਭਾਵ ਪਿਆ?
ਨਹੀਂ, ਕੋਈ ਫਰਕ ਨਹੀਂ ਪੈਂਦਾ। ਕੋਈ ਫਰਕ ਨਹੀਂ ਪੈਂਦਾ।
ਤੇ ਸਰ
ਮੈਂ ਤਾਂ ਕਿਹਾ ਇੱਥੇ ਵੀ ਜਿਹੜੇ ਲੋਕ ਸੱਜੇ ਖੱਬੇ ਭੱਜਦੇ ਆ ਨਾ, ਲੋਕ ਸੁਚੇਤ ਆ। ਲੋਕਾਂ ਨੂੰ ਪਤਾ ਵਾ ਵੀ ਸਾਨੂੰ ਵੇਚਦੇ ਜਾ ਕੇ ਆਪਣੇ ਫਾਇਦੇ, ਆਪਣੇ ਗਨਮੈਨ, ਆਪਣੀ ਜਿਪਸੀ ਦੇ ਚੱਕਰ ਦੇ ਵਿੱਚ ਆਂਦੇ ਵੀ ਇਹ ਜਨਤਾ ਸਾਰੀ ਮੇਰੀ ਜੇਬ 'ਚ ਆ, ਇਹਦਾ ਸੌਦਾ ਕਰੋ। ਤੇ ਸੌਦਾ ਕਰਕੇ ਤੇ ਉਹਦੇ 'ਚ ਗਨਮੈਨ ਆਉਂਦੇ ਆ ਤੇ ਉਹਦੇ 'ਚ ਮਾੜਾ ਮੋਟਾ ਆਪਣਾ ਕੋਈ ਦਾਲ ਫੁਲਕਾ ਚਲਾਉਂਦੇ ਆ, ਹੋਰ ਕੁਛ ਨਹੀਂ ਹੈਗਾ।
ਮੈਂ ਪਹਿਲਾਂ ਵੀ ਜਿਹੜੀ ਪਿਛਲੀ ਮੈਂਬਰ ਪਾਰਲੀਮੈਂਟ ਦੀ ਇਲੈਕਸ਼ਨ ਆ, ਉਹ ਮੇਰੀ ਅਗਵਾਈ 'ਚ ਇੱਥੇ ਹੋਈ ਆ। 33,000 ਵੋਟ ਪਈ ਸੀ ਉਦੋਂ ਵੀ ਅਕਾਲੀ ਦਲ ਨੂੰ।
ਸਰ, ਹਲਕਾ ਅਜਨਾਲਾ 'ਚ ਅਕਾਲੀ ਦਲ ਨੂੰ ਕਿਸ ਤਰ੍ਹਾਂ ਦਾ ਬਲ ਮਿਲ?
ਬਹੁਤ ਵੱਡਾ ਹੁੰਗਾਰਾ ਮਿਲ ਰਿਹਾ, ਤੁਸੀਂ ਆਪ ਹੀ ਵੇਖ ਰਹੇ ਹੋ। ਪਹਿਲਾਂ ਯਾਤਰਾ ਹੋਈ ਆ, ਉਹਦੇ ਵਿੱਚ ਵੀ ਵੇਖਿਆ, ਰੈਲੀ ਵੀ ਹੋਈ ਆ। ਭੈਣ ਭਰਾ ਸਾਰੇ ਜਿਹੜੇ ਆ ਬਹੁਤ ਉਤਸ਼ਾਹ 'ਚ ਆ ਲੋਕ ਅੱਜ, ਕਿਉਂਕਿ ਲੋਕਾਂ ਨੂੰ ਪਤਾ ਲੱਗ ਗਿਆ ਵੀ ਇਹ ਜਿਹੜੀਆਂ ਪਾਰਟੀਆਂ, ਇਹਨਾਂ ਦੇ ਪੈਰ ਨਹੀਂ ਹੈਗੇ, ਨਹੀਂ ਹੈ, ਜਿਹੜੀ ਰੇਤ ਦੀ ਹੈ।